ਮੇਰਾ ਨਾਂ ਜੀ ਸਰਜੀਤ ਸਿੰਘ ਉਰਫ ਰਾਮ ਸਿੰਘ, ਇਹ ਹੈਗਾ ਜੀ ਪਿੰਡ ਮੁੰਡਾ ਪਿੰਡ ਜੀ। ਇਹ ਜਿਹੜਾ ਇੱਕ ਮਹੀਨੇ ਤੋਂ ਇੱਥੋਂ ਪਾਣੀ ਆ ਰਿਹਾ, ਹੜ੍ਹ ਦਾ ਪਾਣੀ ਦੇ ਨਾਲ ਸਾਡੀਆਂ ਜਿਹੜੀਆਂ ਜਿੰਨੀਆਂ ਵੀ ਝੋਨੇ ਦੀ ਫਸਲ ਸੀ, ਚਾਰੇ ਦੀ ਫਸਲ ਅਤੇ ਜਿਹੜੇ ਕਮਾਦ ਸੀਗੇ, ਇਹ ਸਾਰੇ ਇੱਥੇ ਬਰਬਾਦ ਹੋ ਚੁੱਕੇ ਆ। ਇੱਕ ਮਹੀਨੇ ਤੋਂ ਇੱਥੇ ਦੁਨੀਆ ਜਿਹੜੀ ਆ ਬਹੁਤ ਵੱਡਾ ਇੱਕ ਦੁੱਖ ਝੱਲਣ ਰਹੀ ਆ, ਕਿਉਂਕਿ ਸਾਨੂੰ ਫਸਲ ਦੀ ਜ਼ਿਮੀਂਦਾਰ ਨੂੰ ਇੱਕ ਆਸ ਹੁੰਦੀ ਹੈ। ਤੇ ਕਈ ਮੇਰੇ ਇਹੋ ਜਿਹੇ ਭਰਾ ਵੀ ਹੈਗੇ ਜਿਨ੍ਹਾਂ ਦੀ ਜ਼ਮੀਨ ਮੰਡ ਦੇ ਵਿੱਚ ਹੀ ਆ ਤੇ ਉਹ ਇਸ ਵੇਲੇ ਹਰੇ ਚਾਰੇ ਤੋਂ ਵੀ ਜਿਹੜੇ ਆ ਤਰਸ ਰਹੇ ਆ। ਮੰਡ ਦੇ ਵਿੱਚ ਜਿਹੜੀਆਂ ਬੈਂਕਾਂ ਸੀ, ਉਹ ਵੀ ਕਈ ਘਰ ਜਿਹੜੇ ਆ ਰੁੜ ਚੁੱਕੇ ਆ ਜੀ। ਸੋ ਅਸੀਂ ਧੰਨਵਾਦ ਕਰਦੇ ਹਾਂ ਜੀ ਸ਼ਵੇਤ ਮਲਕ ਜੀ ਦਾ, ਸਰਜੀਤ ਸਿੰਘ ਸੰਧੂ ਦਾ ਅਤੇ ਉਹਨਾਂ ਦੀ ਆ- ਨਾਲ ਆਈ ਸਮੁੱਚੀ ਟੀਮ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਜਿਹੜਾ ਆਰਜੀ ਅਸੀਂ ਬੰਨ ਬੰਨਿਆ ਸੀਗਾ ਦਰਿਆ ਦੇ ਕੰਢੇ ਤੇ, ਉਹਨਾਂ ਦਾ ਕੋਈ ਮੁਕੰਮਲ ਹੱਲ ਕੀਤਾ ਜਾਵੇ। ਸੋ ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਵਾ, ਜਿਹੜਾ ਕਿ ਇੱਕ ਪੁਲ, ਇਹ ਜਿਹੜਾ ਸਾਡਾ ਦਰਿਆ ਵਾ, ਇਹਦੀਆਂ ਦੋ ਸ਼ਾਖਾਵਾਂ ਹੋ ਜਾਂਦੀਆਂ ਜੀ। ਜਿਹੜੀ ਇੱਕ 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 ਸ਼ਾਖਾ ਆ ਉਹ ਸੁਲਤਾਨਪੁਰ ਲੋਧੀ ਦੇ ਏਰੀਏ ਨੂੰ ਜਾਂਦੀ ਆ, ਦੂਜੀ ਜਿਹੜੀ ਆ ਉਹ ਸਾਡੇ ਪਿੰਡਾਂ ਨੂੰ ਆਉਂਦੀ ਆ। ਜਿਹੜੀ ਸ਼ਾਖ ਸੁਲਤਾਨਪੁਰ ਲੋਧੀ ਨੂੰ ਜਾਂਦੀ ਆ, ਉਹਦੇ ਤੇ ਇੱਕ ਪੱਕਾ ਪੁਲ ਬਣਿਆ ਹੋਇਆ ਵਾ। ਅਸੀਂ ਸਾਡੀ ਇਲਾਕੇ ਦੀ, ਸਾਡੇ ਸਾਰੇ ਪਿੰਡਾਂ ਦੀ ਇੱਕ ਬੇਨਤੀ ਆ, ਇੱਕ ਮੰਗ ਆ ਕਿ ਇਹ ਜਿਹੜੀ ਇੱਧਰ ਨੂੰ ਸਾਨੂੰ ਸ਼ਾਖ ਇੱਕ ਆ ਰਹੀ ਆ, ਉਹ ਸ਼ਾਖ ਇੱਕ ਪਾਸੇ ਕੀਤੀ ਜਾਵੇ। ਉੱਥੇ ਇੱਕ ਸਰਕਾਰੀ ਪੱਕਾ ਪੁਲ ਬੱਝਾ ਵਾ ਤੇ ਉਹ ਜਿਹੜੇ ਇੱਕ ਅਸੀਂ ਸਭ ਤੋਂ ਵੱਡੀ ਸਾਡੀ ਇੱਕ ਤਰਾਸਦੀ ਹੈਗੀ ਆ ਕਿ ਇਹਨਾਂ ਦਰਿਆਵਾਂ ਦੀ ਕਦੀ ਖਲਾਈ ਨਹੀਂ ਕੀਤੀ ਗਈ। ਸਭ ਤੋਂ ਵੱਡੀ ਗੱਲ ਆ। ਇੱਕ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਇਸ ਦਰਿਆ ਦੀ ਵੱਡੇ ਪੱਧਰ ਤੇ ਜਿਹੜੀ ਆ ਖਲਾਈ ਕੀਤੀ ਜਾਵੇ ਅਤੇ ਜਿਹੜਾ ਸੈਂਟਰ ਸਰਕਾਰ ਨੇ ਤਕਰੀਬਨ ਪੈਂਹਠ ਸੌ ਕਿੱਲਾ ਜ਼ਮੀਨ ਦਾ ਐਕਵਾਇਰ ਕੀਤਾ ਹਰੀਕਿਆਂ ਦੇ ਲਾਗੇ ਜਾ ਕੇ, ਉਹਦੇ ਵਿੱਚ ਜਿਹੜੀ ਆ ਸਿਲਟ ਪੈ ਚੁੱਕੀ ਆ ਅਤੇ ਉੱਥੇ ਜਿਹੜੀਆਂ ਵਾ ਜ਼ਿਮੀਂਦਾਰ ਜਿਹੜੇ ਫਸਲਾਂ ਵੀ ਬੀਜ ਰਹੇ ਆ। ਇੱਥੇ ਸਾਡਾ ਜਿਹੜਾ ਇਲਾਕਾ ਹੈਗਾ ਇਹ ਨੀਵਾਂ ਹੋਣ ਦਾ ਕਰਕੇ ਵੀ ਇੱਕ ਇੱਥੇ ਪਾਣੀ ਦੀ ਸਾਨੂੰ ਵੱਡੀ ਸਮੱਸਿਆ ਪੈਂਦੀ ਹੈ। ਭੈਲ ਢਾਏ ਵਾਲਾ, ਕਲੇਰ, ਜੌਲ ਢਾਏ ਵਾਲਾ, ਮੁੰਡਾ ਪਿੰਡ, ਘੜਕਾ ਅਤੇ ਉਸ ਤੋਂ ਅੱਗੇ ਪਿੰਡ ਵੀ ਹੈਗੇ ਆ ਜਿਹੜੇ ਵੈਸੇ ਮਾਰ ਆ। ਤਕਰੀਬਨ ਇਸੇ ਦਸ ਹਜ਼ਾਰ ਏਕੜ ਦਾ ਜਿਹੜੇ ਜ਼ਮੀਨ ਹੈਗੀ ਆ ਜੀ, ਸਾਡੀ ਫਸਲ ਜਿਹੜੀ ਬਰਬਾਦ ਹੋ ਚੁੱਕੀ ਹੈ। ਇੱਥੇ ਸਾਰ ਸਾਡੀ ਕਿਸੇ ਨੇ ਨਹੀਂ ਲਈ, ਕੋਈ ਸਰਕਾਰੀ ਪ੍ਰਸ਼ਾਸਨ ਵੱਲੋਂ ਜਿਹੜਾ ਕੋਈ ਆਇਆ ਵੀ ਹੈਗਾ ਵਾ, ਪਰ ਇੱਥੇ ਸਰਕਾਰ ਨੇ ਸਾਡੀ ਕੋਈ ਵੀ ਸਾਰ ਨਹੀਂ ਲਈ। ਇੱਥੇ ਮੈਂ ਵੀ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਵੀ ਜਿਸ ਤਰ੍ਹਾਂ ਸਾਨੂੰ ਖਾਲਸਾ ਏਡ ਨੇ ਬੰਨ੍ਹ ਬਣਾ ਕੇ ਦਿੱਤਾ ਸੀ, ਹਾਂਜੀ, ਜੇਕਰ ਪੰਜਾਬ ਸਰਕਾਰ ਜਿਹੜੀ ਸੁਹਿਰਦ ਹੁੰਦੀ, ਉਸ ਬੰਨ ਦੀ ਰਾਖੀ ਕਰ ਸਕਦੀ ਸੀ। ਜੇਕਰ ਰਾਖੀ ਕਰ ਦਿੰਦੇ, ਸਾਨੂੰ ਆਹ ਦਿਨ ਨਾ ਵੇਖਣੇ ਪੈਂਦੇ। ਇਹ ਸਾਡੀ ਜਿਹੜੀ ਜ਼ਮੀਨ ਆ, ਇਹ ਨੰਬਰੀ ਜ਼ਮੀਨ ਆ। ਉਹ ਮੇਰਾ ਵੀਰ ਆ ਕੁਲਦੀਪ ਸਿੰਘ ਹੋਣੀ ਖੜੋਤੇ ਆ, ਸਤਾਈ ਕਿੱਲੇ ਜ਼ਮੀਨ ਦੇ ਉਹਨਾਂ ਦੇ ਜੀ, ਮਾਲਕੀ ਮਾਲਕੀ ਜ਼ਮੀਨ ਆ ਜੀ। ਆਹ ਸਰਦਾਰ ਸਾਹਿਬ ਸਿੰਘ ਹੋਣੀ ਜੇ, ਇਹਨਾਂ ਦੀ ਜ਼ਮੀਨ ਇੱਥੇ ਆ ਜੀ ਮੰਡ ਦੇ ਵਿੱਚ, ਉਹ ਨੌਂ ਕਿੱਲੇ ਜ਼ਮੀਨ ਦੇ ਇਹਨਾਂ ਦੇ ਜੀ। ਹੋਰ ਵੀ ਸਾਡੇ ਬੜੇ ਭਰਾ ਹੈਗੇ ਆ ਜਿਹੜੇ ਦਰਿਆ ਵਗਣ ਡਿਆ ਆ। ਸਰਦਾਰ ਵੀਰ ਭੁਪਿੰਦਰ ਸਿੰਘ ਆ, ਇਹਨਾਂ ਦੀ ਪੈਲੀ ਦੇ ਵਿੱਚ ਵੀ ਦਰਿਆ ਵਗਣ ਡਿਆ। ਪੱਕਾ ਦਰਿਆ ਵਗਣ ਦੇ ਕਾਰਨ ਸਤਾਈਆਂ ਕਿੱਲਿਆਂ ਦੇ ਵਿੱਚ ਇਹਨਾਂ ਭੁਪਿੰਦਰ ਸਿੰਘ ਉਹਨਾਂ ਦੀ ਜ਼ਮੀਨ ਦੇ ਵਿੱਚ ਦਰਿਆ ਵਗਣ ਡਿਆ। ਸਰਦਾਰ ਸਾਹਿਬ ਸਿੰਘ ਹੋਣੀ, ਇਹਨਾਂ ਦੀ ਜ਼ਮੀਨ ਦੇ ਵਿੱਚ ਦਰਿਆ ਵਗਣ ਡਿਆ। ਹੋਰ ਵੀ ਜਿਹੜੇ ਭਰਾ ਸਾਡੇ ਹੈਗੇ ਆ, ਅਵਤਾਰ ਸਿੰਘ ਹੋਣੀ ਆ ਜਿਹੜੇ ਸਾਬਕਾ ਸਰਪੰਚ ਆ ਪਿੰਡ ਵਧਾਉਣਾ ਤੋਂ, ਉਹਨਾਂ ਦੀ ਜ਼ਮੀਨ ਉੱਥੇ ਹੈਗੀ ਆ। ਹੋਰ ਬੜੇ ਭਰਾਵਾਂ ਦੀ ਜ਼ਮੀਨ ਹੈਗੀ ਆ ਜਿਹੜੀ ਕਿ ਦਰਿਆ ਦੇ ਵਿੱਚ ਆਈ ਆ। ਪਰ ਕਿਸੇ ਵੀ ਸਰਕਾਰ ਨੇ ਜਿਹੜੀ ਆ ਸਾਡੀ ਨੰਬਰੀ ਜ਼ਮੀਨ ਆ, ਜਿੱਥੇ ਪੱਕਾ ਦਰਿਆ ਵਗਦਾ ਵਾ, ਕਦੀ ਸਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਇਹ ਜਿਹੜੇ ਇਹਨਾਂ ਨੇ ਕੀ ਪਾਪ ਕੀਤਾ ਜੀ? ਸਾਡੀ ਜ਼ਮੀਨ ਜਿਹੜਾ ਪੱਕੀ ਜ਼ਮੀਨ ਆ, ਨੰਬਰੀ ਜ਼ਮੀਨ ਆ, ਅਸੀਂ ਮਾਲਕ ਆ, ਪਰ ਸਾਨੂੰ ਅਜੇ ਤੱਕ ਉਹਨਾਂ ਦਾ ਕੋਈ ਮੁਆਵਜ਼ਾ ਨਹੀਂ ਮਿਲਦਾ। ਦੇਖੋ ਜੀ, ਆਏ ਡੀਸੀ ਸਾਹਿਬ ਆਏ, ਐਮਐਲਏ ਸਾਹਿਬ ਵੀ ਆਏ ਆ, ਉਹ ਜਿਸ ਤਰ੍ਹਾਂ ਆਏ ਉਸ ਤਰ੍ਹਾਂ ਚਲੇ ਗਏ ਜੀ। ਕੋ ਬਾਕੀ ਜਿਹੜੀ ਸੇਵਾ ਹੈਗੀ ਆ ਉਹ ਸੰਸਥਾਵਾਂ ਕਰ ਰਹੀਆਂ, ਜਥੇਬੰਦੀਆਂ ਕਰ ਰਹੀਆਂ, ਕਾਰ ਸੇਵਾ ਵਾਲੇ ਜਿਹੜੇ ਮਹਾਂਪੁਰਖ ਆ ਉਹ ਕਰ ਰਹੇ। ਇੰਨੀਆਂ ਬੇਨਤੀਆਂ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੁੰਡਾ ਪਿੰਡ ਤੇ ਅੱਜ ਸੁਰੇਸ਼ ਮਲਕ ਜੀ ਸਾਡੇ ਕੋਲ ਪਹੁੰਚੇ ਸੀ। ਚਲੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਆਪਣੀ ਜੋ ਵੀ ਪ੍ਰੋਬਲਮ ਉਹਨਾਂ ਗਾੜੀ ਰੱਖੀ ਹੋਈ ਆ, ਸਾਰਾ ਜੋ ਉਹਨਾਂ ਦਾ ਦੱਸਿਆ ਹੋਇਆ ਵਾ, ਸਮਝਾਇਆ ਵਾ, ਵਾਰ-ਵਾਰ ਗੱਲ ਕਰਾਂਗੇ, ਚਲੋ ਨਹੀਂ ਹੁੰਦਾ। ਅਸੀਂ ਸੱਤਰ ਸਾਲ ਹੋ ਗਏ ਸਾਨੂੰ ਜਿਹੜਾ ਮੰਨ ਲਾ ਇਹੋ ਮਾਰ ਚੱਲੰਦਾ ਆ, ਤੇ ਹਰ ਸਾਲ ਜਦੋਂ ਵੀ ਕੋਈ ਮੌਕੇ ਸਰਕਾਰ ਆਉਂਦੀ ਆ, ਬਸ ਸਾਨੂੰ ਇਹੋ ਲੋਲੀਪੌਪ ਦੇ ਕੇ ਚਲ ਜਾਂਦੀ ਆ, ਤੁਹਾਡਾ ਬੰਨ ਬਾਜੂਗਾ। ਅਜੇ ਤੱਕ ਸਾਡੇ ਕੋਈ ਮਸਲਾ ਨਹੀਂ ਹੋਇਆ। ਮੰਨ ਲਓ ਇੱਕ ਸਾਲ ਸਾਡੀ ਫਸਲ ਲੱਗਦੀ ਆ, ਦੂਜੇ ਸਾਲ ਫੇਰ ਉਹੀ ਹਾਲ ਆ। ਤੇ ਇਹਦੇ ਵਿੱਚ ਇੰਨੀ ਸਾਡੀ ਰੇਤਾ ਪੈ ਗਈ, ਦੋ ਦੋ ਲੱਖ ਡੇਢ ਲੱਖ ਰੁਪਈਆ ਲਾ ਕੇ ਅਸੀਂ ਆਪਣੀ ਜ਼ਮੀਨ ਪੱਧਰੀ ਕੀਤੀ ਸੀ, ਤੇ ਪਹਿਲੀ ਸਾਡੀ ਸੇਵਾ ਸਿਰ ਕਣਕ ਹੀ ਲੱਗੀ ਆ, ਐਰਕੀ ਫੇਰ ਉਹੀ ਹਾਲ ਹੋ ਗਿਆ। ਇਹੀ ਹੈ ਜਿਸ ਤਰ੍ਹਾਂ ਕਿ ਹਰ ਸਾਲ ਆਉਂਦਾ ਪਾਣੀ ਆਉਂਦਾ ਵਾ, ਹਰ ਸਾਲ ਜ਼ਿਮੀਂਦਾਰ ਮਾਰਿਆ ਜਾਂਦਾ ਵਾ। ਅਸੀਂ ਸਰਕਾਰ ਨੂੰ ਇਹ ਚਾਹੁੰਦੇ ਆ ਕਿ ਇਹਦਾ ਪੱਕਾ ਬੰਨ ਬਣ ਕੇ, ਮੰਨ ਲਾ ਨਹਿਰੀ ਰੂਪ ਦੇ ਕੇ, ਕਿ ਸਾਨੂੰ ਜਿਹੜੀਆਂ ਹਰ ਵਾਰ ਅਸੀਂ ਮਰਦੇ ਸਾਨੂੰ ਉਤੋਂ ਬਚਾਇਆ ਜਾਵੇ।